ਪੁਛੜ ਦੇ ਪਰ ਉਹਦਾ ਨਾਲ ਲੱਗ ਹਾਂ ਜੀ ਸਰ ਕੀ ਕਹਿਣਾ ਚਾਹੁੰਦੇ ਜਿਹੜੀ ਅੱਜ ਪ੍ਰੈਸ ਵਾਰਤਕ ਦਿੱਤੀ ਆ ਰਹੀ ਹੈ ਕੀ ਇਹ ਜਿਹੜੀ ਪੁਰਾਣਾ ਮੰਗਲਾ ਮੈਂ ਅੱਜ ਸਾਰੇ ਜਿੰਨਾ ਵੀ ਸਾਡਾ ਅੰਮ੍ਰਿਤਸਰ ਦੇ ਜਿੰਨੇ ਵੀ ਵਸਨੀਕ ਨੇ ਖਾਸ ਕਰਕੇ ਸਾਡੇ ਅੰਮ੍ਰਿਤਸਰ ਨੌਰਥ ਦੇ ਜਿੰਨੇ ਵੀ ਨੌਜਵਾਨ ਸਾਥੀ ਨੇ ਉਹਨਾਂ ਅੱਗੇ ਅਪੀਲ ਕਰਨਾ ਚਾਹੁੰਦਾ ਤੇ ਉਹਨਾਂ ਨੂੰ ਇਹ ਚੀਜ਼ ਦੱਸਣਾ ਚਾਹੁੰਦਾ ਕਿ ਸਾਡੇ ਵੱਲੋਂ ਤੁਹਾਡੇ ਸੇਵਾਦਾਰ ਰਖਸ਼ੇ ਸ਼ਰਮਾ ਵੱਲੋਂ ਅਸੀਂ ਇੱਕ ਫ੍ਰੀ ਬੱਸ ਯਾਤਰਾ ਜੋ ਸਾਡੇ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਹਬਜ਼ਾਦਿਆਂ ਅਤੇ ਮਾਤਾ ਗੁਜਰਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਦੇਖਦੇ ਹੋਏ ਅਸੀਂ ਅੰਮ੍ਰਿਤਸਰ ਸਾਹਿਬ ਤੋਂ 20 ਤਰੀਕ ਤੋਂ 27 ਤਰੀਕ ਤੱਕ ਰੈਗੂਲਰ ਅਸੀਂ ਇਹ ਯਾਤਰਾ ਚਲਾਵਾਂਗੇ ਜਿਹਦੇ ਵਿੱਚ ਬੱਸੇਸ ਦੇ ਵਿੱਚ ਇਤਿਹਾਸ ਦੇ ਵਿਦਿਆਰਥੀ ਆਉਣਗੇ ਜਿੰਨੇ ਵੀ ਨੌਜਵਾਨ ਸਾਥੀ ਜਾਂ ਨਵੀਂ ਪੀੜ੍ਹੀ ਉੱਥੇ ਜਾਏਗੀ ਉਹਨਾਂ ਨੂੰ ਰਾਸਤੇ ਦੇ ਵਿੱਚ ਪੂਰਾ ਇਤਿਹਾਸ ਦੱਸਦੇ ਜਾਣਗੇ ਤੇ ਅਸੀਂ ਆਪ ਵੀ ਉਹਨਾਂ ਦੇ ਨਾਲ ਇਹ ਨਾਲ ਉੱਥੇ ਸਭਾ ਦੇ ਵਿੱਚ ਹਿੱਸਾ ਬਣ ਲਈ ਪਹੁੰਚਾਂਗੇ ਤੇ ਮੇਰੀ ਬੇਨਤੀ ਹੈ ਵੀ ਵੱਧ ਚੜ ਕੇ ਨੌਜਵਾਨ ਸਾਥੀ ਨਵੀਂ ਪੀੜ੍ਹੀ ਸਾਡੇ ਵਿਦਿਆਰਥੀ ਜਿਹੜੇ-ਜਿਹੜੇ ਵੀ ਸਮਾਜ ਦੇ ਲੋਕ ਸਾਡੇ ਨਾਲ ਜਾਣਾ ਚਾਹੁੰਦੇ ਆ ਅਸੀਂ ਸੰਦੇਸ਼ ਦੇਣਾ ਚਾਹੁੰਦੇ ਆ ਕਿ ਅੱਜ ਵੀ ਗੁਰੂਆਂ ਦੇ ਵੱਲੋਂ ਦੱਸੀ ਗਈ ਜਿਹੜੀ ਸਾਂਝੀ ਵਾਲਤਾ ਦਾ ਸੰਦੇਸ਼ ਹੈਗਾ ਉਹਨੂੰ ਪੂਰਾ ਕਰਨ ਦੇ ਲਈ ਤੇ ਲੋਕਾਂ ਨੂੰ ਤੇ ਨਵੀਂ ਪੀੜ੍ਹੀ ਨੂੰ ਇਤਿਹਾਸ ਬਾਰੇ ਸਮਝਾਉਣ ਦੇ ਲਈ ਅਸੀਂ ਨਾਲ ਲਿਜਾ ਕੇ ਉੱਥੇ ਹਰੇਕ ਉਹ ਤਰੀਕੇ ਦੇ ਨਾਲ ਵਿਦਿਆਰਥੀਆਂ ਦੇ ਕੋਲੋਂ ਤੇ ਆਪਣੇ ਵੱਲੋਂ ਉਹਨਾਂ ਨੂੰ ਇਹ ਸ਼ਹੀਦੀ ਦੇ ਕਿਸ ਤਰੀਕੇ ਦੇ ਨਾਲ ਸਾਡੇ ਗੁਰੂਵਾਨੇ ਸਹਿਬਜਾਦੀਆਂ ਨੇ ਤੇ ਮਾਤਾ ਗੁਜਰਕੌਰ ਜੀ ਨੇ ਉਹਨਾਂ 70 ਦਿਨਾਂ ਦੇ ਵਿੱਚ ਜਾਂ ਇਹ ਸ਼ਹੀਦੀ ਦਿਹਾੜਿਆਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਆਪਣਾ ਆਪ ਸਮਾਜ ਦੇ ਲਈ ਤੇ ਕਿਦਾਂ ਦੇਸ਼ ਦੇ ਲਈ ਉਹਨਾਂ ਨੇ ਕੀਤਾ ਉਹ ਦੱਸਣਾ ਚਾਹਾਂਗੇ ਇਹ ਬੱਸ ਕਿੱਥੇ ਚੱਲੇਗੀ ਜੀ ਇਹ ਸਾਡੇ ਰਣਜੀਤ ਐਵੇਨਿਊ ਦੇ ਵਿੱਚ ਜਿਹੜਾ ਇਹ ਦੁਸ਼ਹਿਰਾ ਗਰਾਊਂਡ ਹੈ ਉੱਥੋਂ ਇਹ ਬੱਸ ਚੱਲੇਗੀ ਜੀ ਟਾਈਮਿੰਗ ਕੀ ਹੈ ਜੀ ਇਹਦੀ ਇਹ ਟਾਈਮਿੰਗ ਸਵੇਰੇ ਸਾਡੀਆਂ ਬੱਸਾਂ 7:00 ਵਜੇ ਇੱਥੋਂ ਚੱਲਿਆ ਕਰਨੀਆਂ ਸ਼ਾਮ ਨੂੰ ਉੱਥੋਂ ਮੱਥਾ ਟਿਕਾ ਕੇ ਉੱਥੇ ਵਾਪਸੀ ਸਾਡੀਆਂ 7 ਤੋਂ 8 ਵਜੇ ਤੱਕ ਪਹੁੰਚ ਜਾਇਆ ਕਰਨੀ ਹੈ ਟੋਟਲ ਬੱਸਾਂ ਕਿੰਨੀਆਂ ਹੋਣ ਜਾਨ ਵਾਲੀਆਂ ਤੇ ਆਉਣ ਦੀ ਇਹ ਅਸੀਂ ਕੱਲ ਤੋਂ ਇੱਕ ਰਜਿਸਟ੍ਰੇਸ਼ਨ ਫਾਰਮ ਅਸੀਂ ਕਰਿਆ ਇਹ ਸਾਰੇ ਗੁਰਦੁਆਰਾ ਸਾਹਿਬ ਉਹਨਾਂ ਦੇ ਬਾਹਰ ਕਨੋਪੀਆਂ ਲੱਗਣਗੀਆਂ ਤੇ ਜਿੰਨੇ ਵੀ ਸਾਡੇ ਪਬਲਿਕ ਸਪੋਰਟਸ ਨੇ ਉੱਥੇ ਕਨੋਪੀਆਂ ਲੱਗਣਗੀਆਂ ਉੱਥੇ ਫਾਰਮ ਭਰੇ ਜਾਣਗੇ ਜਿਹੜਾ ਜਿਹੜਾ ਬੰਦਾ ਵੀ ਜਾਣਾ ਚਾਹਵੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਲੱਗਣਗੇ ਹੋਰ ਪਬਲਿਕ ਸਪੋਰਟਸ ਦੇ ਵਿੱਚ ਵੀ ਅਸੀਂ ਫਾਰਮ ਭਰਾਂਗੇ ਜਿਹੜੇ ਵੀ ਸਾਡੇ ਸ਼ਰਧਾਲੂ ਜਾਣਾ ਚਾਹਣਗੇ ਉਹਨਾਂ ਦਾ ਫਾਰਮ ਭਰ ਕੇ ਉਸ ਤਰੀਕੇ ਦੇ ਨਾਲ ਸੰਖਿਆ ਦੇ ਹਿਸਾਬ ਨਾਲ ਬੱਸਾਂ ਜਾਣਗੀਆਂ ਪਹਿਲੇ ਦਿਨ ਦੀ ਜਿਹੜੀ ਸੰਖਿਆ ਜਿਹੜੀ ਹੁਣ ਤੱਕ ਸਾਡੇ ਕੋਲ ਪਹੁੰਚੀ ਆ ਉਹ 10 ਬਸਾਂ ਪਹਿਲੇ ਦਿਨ ਜਾਣਗੀਆਂ ਜੀ ਫਾਰਮ ਭੇਜੇ ਦੇਣਗੇ ਹਾਂ ਜੀ ਇਹ ਅਲੱਗ-ਅਲੱਗ ਸਾਡੇ ਟੋਟਲ 24 ਗੁਰਦੁਆਰਾ ਸਾਹਿਬਾਂ ਦੇ ਵਿੱਚ ਕੱਲ ਸਵੇਰ ਤੋਂ ਟੀਮਾਂ ਚਲੇ ਜਾਣਗੀਆਂ ਬਾਕੀ ਪਬਲਿਕ ਸਪੋਰਟਸ ਨੇ ਭਾਵੇਂ ਕੰਪਨੀ ਦਾ ਹੋ ਗਿਆ ਅਲੱਗ-ਅਲੱਗ ਜਰੀਏ ਦੇ ਵਿੱਚ ਯੂਨੀਵਰਸਿਟੀ ਦੇ ਬਾਹਰ ਖਾਲਸਾ ਕਾਲਜ ਦੇ ਬਾਹਰ ਹੋਰ ਵੀ ਜਿਹੜੇ ਏਰੀਆਜ਼ ਨੇ ਉੱਥੋਂ ਲੋਕਾਂ ਕੋਲੋਂ ਫਾਰਮ ਭਰائے ਜਾਣਗੇ ਤੇ ਉਹਨਾਂ ਸ਼ਰਧਾਲੂਆਂ ਨੂੰ ਉਸ ਤਰੀਕੇ ਦੇ ਨਾਲ ਦਿਨ ਵੰਡ ਕੇ ਫਿਰ ਲੈ ਕੇ ਜਾਇਆ ਜਾਏਗਾ ਉਹ ਸਕੈਨਰ ਫਾਰਮ ਵਾਸਤੇ ਹੈ ਉਹ ਫਾਰਮ ਸਕੈਨ ਕਰਨ ਦੇ ਨਾਲ ਨਾਲ ਅਸੀਂ ਆਨਲਾਈਨ ਫਾਰਮ ਖੁੱਲੇਗਾ ਆਨਲਾਈਨ ਵੀ ਜਿਹੜੇ ਵਿਦਿਆਰਥੀ ਫਾਰਮ ਭਰਨਾ ਚਾਹੁੰਦੇ ਉਹ ਭਰ ਸਕਦੇ ਆ ਨੌਜਵਾਨ ਭਰਨਾ ਚਾਹੁੰਦੇ ਭਰ ਸਕਦੇ ਆ ਉਹ ਫਾਰਮ ਭਰ ਕੇ ਉਹ ਸਾਡੇ ਕੋਲ ਡਾਟਾ ਆ ਜਾਏਗਾ ਡਾਟਾ ਆਉਣ ਤੋਂ ਬਾਅਦ ਅਸੀਂ ਉਹਨਾਂ ਨੂੰ ਸੰਪਰਕ ਕਰਕੇ ਜਿਸ ਤਰੀਕ ਦੇ ਵਿੱਚ ਉਹਨਾਂ ਦਾ ਸ਼ਡਿਊਲ ਬਣਦਾ ਹੋਏਗਾ ਤੇ ਉਹਨਾਂ ਨੂੰ ਲੈ ਕੇ ਜਾਵਾਂਗੇ ਕੋਈ ਫੋਨ ਨੰਬਰ ਵਗੈਰਾ ਹੈਗੇ ਫੋਨ ਨੰਬਰ ਤੇ ਉਹਦੇ ਵਿੱਚ ਅਸੀਂ ਫੋਨ ਨੰਬਰ ਲਾਂਚ ਕੀਤਾ ਹੈ 7740000646 ਇਹ 704030646 ਇਹ ਹੈਲਪਲਾਈਨ ਨੰਬਰ ਵੀ ਹੈ ਇਹ ਫਾਰਮ ਭਰਨ ਦੀ ਨੰਬਰ ਵੀ ਹੈ ਜੋ ਸਾਥੀ ਜਾਣਾ ਚਾਹੁੰਦੇ ਆ ਉਹਨਾਂ ਲਈ ਵੀ ਇਹ ਨੰਬਰ ਹੈ ਵੀ ਉਹ ਵੱਧ ਚੜ ਕੇ ਇਹਦਾ ਹਿੱਸਾ ਬਣਨ ਤੇ ਇਸ ਯਾਤਰਾ ਨੂੰ ਅਸੀਂ ਦੱਸ ਸਕੀਏ ਲੋਕਾਂ ਨੂੰ ਵੀ ਕਿਸ ਤਰੀਕੇ ਦੇ ਨਾਲ ਸਹਬਜ਼ਾਦਾ ਨੇ ਉੱਥੇ ਸ਼ਾਦਤਾਂ ਦਿੱਤੀਆਂ